ਜਿਹੜੀਆਂ ਕੌਮਾਂ ਆਪਣੇ ਇਤਿਹਾਸ ਨੂੰ ਭੁੱਲ ਜਾਂਦੀਆਂ ਨੇ, ਜਿਹੜੀਆਂ ਕੌਮਾਂ ਆਪਣੇ ਇਤਿਹਾਸ ਨੂੰ ਭੁੱਲ ਜਾਂਦੀਆਂ ਨੇ, ਉਹ ਸਦਾ ਵਾਸਤੇ ਗੁਲਾਮ ਹੋ ਜਾਂਦੀਆਂ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਬਹੁਤ ਕੁਝ ਦਿੱਤਾ ਹੈ, ਪਰ ਅਸੀਂ ਉਹਨਾਂ ਦੀ ਸੋਚ ਨੂੰ ਅਪਣਾ ਨਹੀਂ ਸਕੇ। ਉਹ ਕੀ ਕਹਿਣਾ ਚਾਹੁੰਦੇ ਸੀ, ਉਹ ਕੀ ਕਰਨਾ ਚਾਹੁੰਦੇ ਸੀ, ਸਾਡਾ ਸਮਾਜ ਉਸ ਪਾਸੇ ਵੱਲ ਬਿਲਕੁਲ ਧਿਆਨ ਨਹੀਂ ਦੇ ਰਿਹਾ। ਬਾਬਾ ਸਾਹਿਬ ਨੇ ਸਾਨੂੰ ਵੋਟ ਦਾ ਅਧਿਕਾਰ ਲੈ ਕੇ ਦਿੱਤਾ ਹੈ। ਅਸੀਂ ਵੋਟ, ਜਦੋਂ ਵੋਟਾਂ ਆਉਂਦੀਆਂ, ਉਸ ਸਮੇਂ ਕਦੇ ਵੀ ਇਸ ਪਾਸੇ ਧਿਆਨ ਨਹੀਂ ਦਿੰਦੇ ਕਿ ਸਾਡਾ ਸਮਾਜ ਕਿੱਥੇ ਹੈ। ਅਸੀਂ ਉਹਨਾਂ ਲੋਕਾਂ ਦੇ ਮਗਰ ਲੱਗ ਜਾਂਦੇ ਆ, ਉਹਨਾਂ ਨੂੰ ਥਾਲੀ ਵਿੱਚ ਪਰੋਸ ਕੇ ਰਾਜ ਭਾਗ ਦਿੰਦੇ ਆ ਤੇ ਫਿਰ ਅਸੀਂ ਪੰਜ ਸਾਲ ਇਹ ਸੋਚਦੇ ਆ ਕਿ ਸਾਡੀ ਕੋਈ ਗੱਲ ਨਹੀਂ ਕਰਦਾ, ਸਾਡੀ ਕੋਈ ਗੱਲ ਨਹੀਂ ਸੁਣਦਾ। ਅੱਜ ਇੱਥੇ ਆਉਣ ਦਾ ਇੱਕੋ ਹੀ ਮਕਸਦ ਸੀ ਕਿ ਜਿਹੜੀ ਰਿਜ਼ਰਵੇਸ਼ਨ ਹੈ, ਉਸ ਪਾਸੇ ਸਾਡੇ ਸਮਾਜ ਨੂੰ ਬਹੁਤ ਘਾਟਾ ਪੈਣ ਜਾ ਰਿਹਾ ਹੈ। ਜਿਹੜੀ ਸਾਢੇ ਬਾਰਾਂ ਪਰਸੈਂਟ ਰਿਜ਼ਰਵੇਸ਼ਨ ਮਿਲ ਰਹੀ ਹੈ, ਕੁਝ ਲੋਕ ਉਸ ਨੂੰ ਖਤਮ ਕਰਨਾ ਚਾਹੁੰਦੇ ਹੈ। ਔਰ ਮੇਰੇ ਸਮਾਜ ਦੇ ਲੋਕ ਜਿਹੜੇ ਤੁਸੀਂ ਸਾਹਮਣੇ ਬੈਠੇ ਹੋ, ਜਿਹੜੇ ਨੌਕਰੀ ਕਰਦੇ ਨੇ ਜਾਂ ਕੋਈ ਅਫਸਰ ਬਣ ਜਾਂਦੇ ਨੇ, ਤੇ ਇਹ ਸੋਚਦੇ ਆ ਕਿ ਇਹ ਤਾਂ ਮੇਰਾ ਜਨਮ ਸਿੱਧ ਅਧਿਕਾਰ ਸੀਗਾ, ਮੈਂ ਇਹ ਪੜ੍ਹਿਆ ਲਿਖਿਆ ਕਰਕੇ ਮੈਨੂੰ ਤਾਂ ਨੌਕਰੀ ਮਿਲੀ ਹੈ। ਨੌਕਰੀ ਇਸ ਤਰ੍ਹਾਂ ਨਹੀਂ ਮਿਲਦੀ ਸੀ। ਚਾਹੇ ਤੂੰ ਪੜ੍ਹ ਨਹੀਂ ਸਕਣਾ ਸੀ ਜੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਨੇ ਸਾਨੂੰ ਅਧਿਕਾਰ ਨਾ ਲੈ ਕੇ ਦਿੱਤਾ ਹੁੰਦਾ ਪੜ੍ਹਨ ਦਾ। ਜੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਨੇ ਪੜ੍ਹਨ ਦਾ ਅਧਿਕਾਰ ਲੈ ਕੇ ਦਿੱਤਾ ਤੇ ਫਿਰ ਅਸੀਂ ਅਫਸਰ ਬਣੇ ਆ, ਫਿਰ ਅਸੀਂ ਐਮਐਲਏ ਬਣੇ ਆ, ਫਿਰ ਅਸੀਂ ਐਮਪੀ ਜਾ ਕੇ ਬਣੇ ਸਾਡੇ ਸਮਾਜ ਦੇ। ਤੇ ਜੇ ਅਸੀਂ ਪੜ੍ਹ ਹੀ ਨਾ ਸਕਦੇ ਤਾਂ ਹੋ ਸਕਦਾ ਹੈ ਅਸੀਂ ਗੁਲਾਮ ਰਹਿੰਦੇ। ਉਹ ਲੋਕ ਜਿਹੜੇ ਬਾਹਰੋਂ ਮੱਧ ਏਸ਼ੀਆ ਦੇ ਵਿੱਚੋਂ, ਯੂਰਪ ਦੇ ਵਿੱਚੋਂ ਆਏ ਆ, ਸਾਡੇ ਤੇ ਕਾਬਜ਼ ਬੈਠੇ ਨੇ ਅੱਜ ਵੀ, ਸਾਡੇ ਸਮਾਜ ਨੂੰ।
ਦੱਬਾ ਕੁਚਲਾ ਕਹਿਣਾ ਸ਼ੁਰੂ ਕੀਤਾ ਹੈ। ਇਸ ਧਰਤੀ ਦੇ ਉੱਤੇ, ਇਸ ਭਾਰਤ ਦੇ ਵਿੱਚ ਸਾਡਾ ਰਾਜ ਹੋਇਆ ਕਰਦਾ ਸੀ। ਉਹਨਾਂ ਆਰੀਆ ਲੋਕਾਂ ਨੇ ਸਾਡੇ ਰਾਜੇ ਮਹਾਰਾਜੇ ਨੂੰ ਹਰਾ ਕੇ ਤੇ ਕਬਜ਼ਾ ਕੀਤਾ ਹੋਇਆ ਹੈ। ਅਸੀਂ ਬਾਬਾ ਸਾਹਿਬ ਦੀ ਸੋਚ ਤੇ ਬਾਬਾ ਸਾਹਿਬ ਦੀ ਜੋ ਬੁੱਤ ਲੱਗਾ ਪਾਰਲੀਮੈਂਟ ਦੇ ਵਿੱਚ, ਉਧਰ ਕੀਤੀ ਉਂਗਲ ਕੀਤੀ ਹੈ ਵੀ ਇਸ ਪਾਸੇ ਕਬਜ਼ਾ ਕਰੋ। ਜਿੰਨਾ ਚਿਰ ਤੁਹਾਡੇ ਕੋਲੇ ਰਾਜਨੀਤਿਕ ਚਾਬੀ ਨਹੀਂ ਹੋਵੇਗੀ, ਓਨਾ ਚਿਰ ਤੁਸੀਂ ਸਮਾਜ ਦਾ ਕੁਝ ਨਹੀਂ ਕਰ ਸਕੋਗੇ। ਮੈਂ ਰਾਵਣ ਜੀ ਤੇ ਇੱਕ ਦੋ ਲਾਈਨਾਂ ਬੋਲਣ ਲੱਗਿਆ ਹਾਂ। ਸਮਾਂ ਵੀ ਝੁਕ ਜਾਊ ਇੱਕ ਦਿਨ, ਤੂੰ ਮੂਹਰੇ ਅੜ ਕੇ ਤਾਂ ਦੇਖ। ਸਮਾਂ ਵੀ ਝੁਕ ਜਾਊ ਇੱਕ ਦਿਨ, ਤੂੰ ਮੂਹਰੇ ਅੜ ਕੇ ਤਾਂ ਦੇਖ। ਸਵਾਦ ਬਹੁਤ ਆਉਂਦਾ ਸੱਚੀ ਤੂੰ, ਸਵਾਦ ਬਹੁਤ ਆਉਂਦਾ, ਤੂੰ ਜ਼ਿੰਦਗੀ ਦੇ ਨਾਲ ਲੜ ਕੇ ਤਾਂ ਦੇਖ। ਮੈਂ ਉਹਨਾਂ ਨਾਲ ਗੱਲ ਕਰ ਰਿਹਾ ਸੀ, ਉਹਨਾਂ ਨੇ ਕਿਹਾ ਵੀ ਇਹ ਜਗ੍ਹਾ ਜਿਹੜੀ ਲਈ ਹੈ, ਢਾਈ ਤਿੰਨ ਕਿੱਲੇ ਲਏ ਜਿਹੜੇ ਨੇ, ਇਹ ਬਹੁਤ ਵੱਡੀ ਗੱਲ ਹੈ, ਸਾਡੇ ਸਮਾਜ ਲਈ ਬਹੁਤ ਵੱਡੀ ਗੱਲ ਹੈ ਔਰ ਇਹਨਾਂ ਦਾ ਉਪਰਾਲਾ ਹੈ ਸਾਡੇ ਸਮਾਜ ਨੂੰ ਇੱਕ ਥਾਂ ਇਕੱਠੇ ਕਰਨ ਦਾ। ਜੇ ਅਸੀਂ ਇਕੱਠੇ ਹੋ ਗਏ ਤਾਂ ਆਉਣ ਵਾਲਾ ਸਮਾਂ ਸਾਡਾ ਹੋਵੇਗਾ, ਆਉਣ ਵਾਲਾ ਸਮਾਂ ਸਾਡਾ ਹੋਵੇਗਾ। ਤਾਂ ਸਾਨੂੰ ਆਪਣੇ ਬੱਚਿਆਂ ਨੂੰ ਪੜ੍ਹਾਈ ਵੱਧ ਤੋਂ ਵੱਧ ਕਰਾਉਣੀ ਚਾਹੀਦੀ ਹੈ, ਪੜ੍ਹਨ ਵਾਲੇ ਪਾਸੇ ਵੱਧ ਤੋਂ ਵੱਧ ਲਾਉਣਾ ਚਾਹੀਦਾ ਹੈ। ਮੇਰੇ ਸਮਾਜ ਦੇ ਲੋਕ ਬਹੁਤ ਸਾਰੇ ਨਸ਼ਿਆਂ ਵਾਲੇ ਪਾਸੇ ਲੱਗੇ ਹੋਏ ਨੇ। ਮੈਂ ਜਿੰਨੇ ਵੀ ਸਾਡੇ ਧਾਰਮਿਕ ਗੁਰੂ ਨੇ, ਉਹਨਾਂ ਨੂੰ ਵੀ ਅਪੀਲ ਕਰਾਂਗਾ ਕਿ ਆਪਾਂ ਇਹਨਾਂ ਨੂੰ ਸੇਧ ਦਈਏ ਕਿ ਸਾਡੇ ਬੱਚੇ ਪੜ੍ਹ ਕੇ ਉੱਚੀਆਂ ਪਦਵੀਆਂ ਤੇ ਜਾਣ ਔਰ ਰਾਜ ਭਾਗ ਤੇ ਕਾਬਲ ਹੋਣਾ ਹੈ। ਅੱਜ ਹੀ ਪੂਰੇ ਪੰਜਾਬ ਦੇ ਵਿੱਚ ਮਜ਼੍ਹਬੀ ਸਿੱਖ ਤੇ ਵਾਲਮੀਕ ਸਮਾਜ ਦੇ ਲੋਕ ਇਕੱਠੇ ਹੋ ਰਹੇ ਨੇ। ਜੋ ਸੁਪਰੀਮ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਹੈ, ਉਸ ਵਾਸਤੇ ਇੱਕ ਦੂਜੇ ਨਾਲ ਵਿਚਾਰਾਂ ਚੱਲ ਰਹੀਆਂ ਨੇ। ਇਹ ਤੋਂ ਪਹਿਲਾਂ ਮੈਂ ਜਗਰਾਉਂ ਵੀ ਕਾਫੀ ਮੇਰੇ ਰਿਸ਼ਤੇਦਾਰ, ਯਾਰ ਮਿੱਤਰ ਉੱਥੇ ਸੀ, ਉਹਨਾਂ ਨਾਲ ਵੀ ਗੱਲਬਾਤ ਕਰਕੇ ਆਏ ਆ। ਆਓ ਇਕੱਠੇ ਹੋ ਕੇ ਆਪਾਂ ਸਾਢੇ ਬਾਰਾਂ ਪਰਸੈਂਟ ਜਿਹੜੀ ਰਿਜ਼ਰਵੇਸ਼ਨ ਮਜ਼੍ਹਬੀ ਸਿੱਖ ਤੇ ਵਾਲਮੀਕ ਨੂੰ ਸਮਾਜ ਨੂੰ ਮਿਲਦੀ ਹੈ, ਉਸ ਨੂੰ ਬਚਾਉਣਾ ਹੈ। ਜੇ ਸਾਢੇ ਬਾਰਾਂ ਪਰਸੈਂਟ ਟੁੱਟ ਜਾਂਦੀ ਹੈ ਤੇ ਮੈਂ ਸਮਝਦਾ ਸਾਡੇ ਸਮਾਜ ਦੇ ਵਿੱਚੋਂ, ਮਜ਼੍ਹਬੀ ਸਿੱਖ ਸਮਾਜ ਦੇ ਵਿੱਚੋਂ, ਵਾਲਮੀਕੀ ਸਮਾਜ ਦੇ ਵਿੱਚੋਂ ਕੋਈ ਵੀ ਅੱਗੇ ਵਧ ਨਹੀਂ ਸਕੇਗਾ, ਕੋਈ ਵੀ ਵੱਡੀਆਂ ਨੌਕਰੀਆਂ ਤੇ ਪਹੁੰਚ ਨਹੀਂ ਸਕੇਗਾ। ਸਾਨੂੰ ਆਪਣੇ ਗੁਰੂਆਂ ਤੋਂ, ਆਪਣੇ ਰਹਿਬਰਾਂ ਤੋਂ ਇਹ ਸੇਧ ਲੈਣੀ ਬਣਦੀ ਹੈ ਕਿ ਆਓ ਆਪਾਂ ਵੱਧ ਤੋਂ ਵੱਧ ਇਸ ਪਾਸੇ ਵੱਲ ਵੀ ਧਿਆਨ ਦਈਏ ਤਾਂ ਕਿ ਆਪਣਾ ਸਮਾਜ ਅੱਗੇ ਵਧ ਸਕੇ। ਇਹਨਾਂ ਸ਼ਬਦਾਂ ਦੇ ਨਾਲ ਮੈਂ ਰਜ਼ਾ ਲਵਾਂਗਾ। ਜੈ ਭੀਮ, ਜੈ ਭਾਰਤ।